ਇੱਕ ਸੌ ਨੜਿੰਨਵੇਂ ਸਟੋਰ ਪੇਸ਼ ਕਰਦੇ ਨੇ ਤੁਹਾਡੀ ਬੱਚਤ ਦਾ A T M। ਅੱਜ ਹੀ ਪਹੁੰਚੋ ਤੇ ਬੱਚਤ ਕਰਨ ਦਾ ਲਾਭ ਉਠਾਓ। ਇੱਕ ਸੌ ਨੜਿੰਨਵੇਂ ਸਟੋਰ, ਬੋਪਾਰਾਏ ਰੋਡ, ਦੋਰਾਹਾ।
ਸਵਾਗਤ ਹੈ ਤੁਹਾਡਾ ਇੱਕ ਸੌ ਨੜਿੰਨਵੇਂ ਸਟੋਰ ਦੋਰਾਹਾ, ਤੁਹਾਡੀ ਬੱਚਤ ਦਾ A T M ਦੇ ਉੱਤੇ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਨਵੀਆਂ ਨਵੀਆਂ ਆਈਟਮਾਂ। ਅਸੀਂ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਸੀ, ਇਸ ਕਰਕੇ ਨਵੀਂ ਵੀਡੀਓ ਨਹੀਂ ਪਾ ਸਕੇ। ਉਸ ਨੂੰ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਜ਼ਿਆਦਾ ਆਈਟਮਾਂ ਅਸੀਂ ਵੀਡੀਓ ਦੇ ਵਿੱਚ ਪਾ ਦਿੰਦੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਅਸੀਂ ਕੁਝ ਕੁ ਆਈਟਮਾਂ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਕਿ ਰੋਜ਼ਮਰਾ ਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਨੇ ਔਰ ਇੱਥੋਂ ਤੁਹਾਨੂੰ ਬਹੁਤ ਸਸਤੀਆਂ ਮਿਲਦੀਆਂ ਨੇ। ਆਮ ਉਹ ਚੀਜ਼ਾਂ ਤੁਹਾਨੂੰ ਬਾਜ਼ਾਰ ਤੋਂ ਕਿਤੋਂ ਨਹੀਂ ਲੱਭਣੀਆਂ। ਸਭ ਤੋਂ ਪਹਿਲਾਂ ਤਾਂ ਆ ਗਿਆ ਜੀ ਆਹ, ਹੁਣ ਭਿੰਡਾਂ ਦਾ ਤੇ ਮੱਛਰਾਂ ਦਾ ਮੌਸਮ ਆ ਗਿਆ। ਇਹ ਹੈ ਉਹਦਾ ਉਹਦਾ ਆਪਣੇ ਐਨਕ ਦਾ ਵੀ ਕੰਮ ਕਰੂਗਾ ਤੇ ਮੱਛਰਾਂ ਤੋਂ ਵੀ ਤੁਹਾਨੂੰ ਬਚਾ ਰੱਖੂਗਾ ਤੇ ਨਾਲ ਦੀ ਨਾਲ ਇਹਨੇ ਜਿਹੜਾ ਮਾਸਕ ਲਾਉਂਦੇ ਆ ਉਹਦਾ ਵੀ ਕੰਮ ਕਰਦਾ। ਇਹਦਾ ਰੇਟ ਬਹੁਤ ਘੱਟ ਆ ਸਾਡੇ ਕੋਲੇ, ਰੇਟ ਤੁਹਾਨੂੰ ਅਸੀਂ ਇੱਥੇ ਆਇਆਂ ਨੂੰ ਹੀ ਦੱਸਾਂਗੇ। ਉਸ ਤੋਂ ਬਾਅਦ ਬਰਸਾਤ ਦਾ ਮੌਸਮ ਆ, ਦੇਖੋ ਤੁਹਾਡੇ ਪੈਰ ਗਿੱਲੇ ਹੋ ਜਾਂਦੇ ਨੇ, ਤੁਸੀਂ ਮੀਂਹ ਪੈਂਦੇ ਦੇ ਵਿੱਚ ਕਿਤੇ ਜਾਣਾ, ਇਹਨੂੰ ਤੁਸੀਂ ਬੂਟਾਂ ਦੇ ਉੱਪਰ ਦੀ ਉਹ ਚਾੜ੍ਹ ਸਕਦੇ ਹੋ। ਬੂਟਾਂ ਦੇ ਉੱਪਰ ਦੀ ਚਾੜ੍ਹ ਕੇ ਜਿੰਨੇ ਮਰਜ਼ੀ ਪਾਣੀ ਦੇ ਵਿੱਚ ਦੀ ਨਿਕਲ ਜਾਓ, ਤੁਹਾਡੇ ਬੂਟਾਂ ਨੂੰ, ਕੱਪੜਿਆਂ ਨੂੰ ਕੋਈ ਅਸਰ ਨਹੀਂ ਹੋਣ ਲੱਗਿਆ। ਤੀਸਰੀ ਆਈਟਮ ਆ ਜੀ ਇੱਕ ਸਾਡੇ ਕੋਲੇ, ਕਈ ਵਾਰ ਤੁਹਾਨੂੰ ਕੰਮ ਕਰਦਿਆਂ ਨੂੰ ਰਸੋਈ ਦੇ ਵਿੱਚ ਕੋਈ ਗਰਮ ਭਾਂਡਾ ਚੱਕਣਾ ਪੈ ਜਾਂਦਾ, ਤਾਂ ਉਹਦੇ ਵਾਸਤੇ ਆਈਟਮ ਸਪੈਸ਼ਲ ਆਈ ਹੈ। ਇਸ ਤਰ੍ਹਾਂ ਪਾਓ, ਸਿਲੀਕੋਨ ਦੀ ਹੈਗੀ ਹੈ ਜੀ ਇਹ, ਭੋਰਾ ਸੇਕ ਨਹੀਂ ਲੱਗੂਗਾ, ਐਂ ਕਰਕੇ ਤੁਸੀਂ ਭਾਂਡਾ ਗਰਮ ਆ ਜਿਹੜਾ ਚੱਕ ਸਕਦੇ ਹੋ। ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਜੀ ਵੈਕਿਊਮ ਕਲੀਨਰ। ਇਹ two in one vacuum cleaner ਆ। ਤੁਹਾਨੂੰ ਆਮ ਹਰ ਇੱਕ ਨੂੰ ਇਹ ਗੱਡੀ ਦੇ ਵਿੱਚ ਵੀ ਰੱਖ ਸਕਦੇ ਹੋ, ਤੁਸੀਂ ਆਪਣੇ ਘਰ ਦੇ ਸੋਫਿਆਂ ਦੀ ਵੀ ਇਹਦੇ ਨਾਲ ਸਫਾਈ ਕਰ ਸਕਦੇ ਹੋ। ਬਹੁਤ ਹੀ ਪਾਵਰਫੁੱਲ ਆ, ਬਹੁਤ ਹੀ ਰੇਟ ਘੱਟ ਆ ਇਹਦਾ। ਉਸ ਤੋਂ ਬਾਅਦ ਚਾਹੋ ਦੋਸਤੋ, ਹੁਣ ਬਰਸਾਤ ਦਾ ਮੌਸਮ ਆ, ਆਹ ਦੇਖੋ ਤੁਸੀਂ ਇਹਨੂੰ ਆਪਣੇ ਸਕੂਟਰ ਗੱਡੀ ਦੇ ਵਿੱਚ ਜਿਵੇਂ ਮਰਜ਼ੀ ਰੱਖ ਲਓ। ਦੇਖਣ ਨੂੰ ਇਹ ਬੋਤਲ ਲੱਗਦੀ ਆ, ਪਰ ਇਹਦੇ ਵਿੱਚ ਇੱਕ ਛਤਰੀ ਆ। ਆਹ ਦੇਖੋ ਤੁਸੀਂ ਐਂ ਕਰਕੇ ਖੋਲ੍ਹਣੀ ਆ ਇਹ, ਆਹ ਦੇਖੋ ਛਤਰੀ ਨਿਕਲ ਆਈ। ਇਹਨੂੰ ਇਸ ਤੋਂ ਬਾਅਦ ਦੇ ਵਿੱਚ ਆਹ ਬਟਨ ਲੱਗਿਆ ਹੋਇਆ ਇੱਥੇ, ਇਹਨੂੰ ਖੋਲ੍ਹਣ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਪ੍ਰੈਸ ਕਰੋਗੇ ਤਾਂ ਇਹਦੇ ਨਾਲ ਦੀ ਨਾਲ ਤੁਹਾਡੀ ਜਿਹੜੀ ਛਤਰੀ ਉਹ ਬਣ ਜਾਣੀ ਆ। ਇਸ ਤਰ੍ਹਾਂ ਖੁੱਲ੍ਹ ਕੇ ਇਹ ਪੂਰੀ ਦੀ ਪੂਰੀ ਛਤਰੀ ਜਿਹੜੀ ਆ ਖੁੱਲ੍ਹ ਜਾਂਦੀ ਆ। ਸੋ ਦੋਸਤੋ, ਦੇਖਣ ਨੂੰ ਇਹ ਬੋਤਲ ਲੱਗਦੀ ਹੈ, ਤੁਸੀਂ ਇਹਨੂੰ ਸਕੂਟਰ ਕਾਰ ਦੇ ਵਿੱਚ ਆਰਾਮ ਦੇ ਨਾਲ ਵਧੀਆ ਤਰੀਕੇ ਨਾਲ ਰੱਖ ਸਕਦੇ ਹੋ। ਉਸ ਤੋਂ ਬਾਅਦ ਚ ਆ ਗਿਆ ਜੀ ਆ ਜੁਐਲਰੀ ਬਾਕਸ। ਆਮ ਤੌਰ ਤੇ ਲੇਡੀਜ਼ ਨੇ ਕਿਤੇ ਜਾਣਾ ਆਉਣਾ ਹੁੰਦਾ ਤਾਂ ਉਹਨਾਂ ਨੂੰ ਆਪਣੀ ਜੁਐਲਰੀ ਸੰਭਾਲਣ ਦੀ ਬੜੀ ਉਹ ਹੋ ਜਾਂਦੀ ਆ। ਆ ਦੇਖੋ ਇਹਦੇ ਵਿੱਚ ਕਿੰਨੇ ਵਧੀਆ ਤਰੀਕੇ ਦੇ ਨਾਲ ਤੁਸੀਂ ਆਪਣੀ ਜੁਐਲਰੀ ਆ ਜਿਹੜੀ ਮੁੰਦੀ, ਕਾਂਟੇ, ਵਾਲੀਆਂ ਵਗੈਰਾ ਜੋ ਵੀ ਹੈਗਾ, ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲ ਕੇ ਤੁਸੀਂ ਕਿਤੇ ਟਰੈਵਲ ਕਰਨ ਜਾਂਦੇ ਹੋ ਤਾਂ ਤੁਸੀਂ ਇਹਨੂੰ ਨਾਲ ਲਿਜਾ ਸਕਦੇ ਹੋ। ਬਹੁਤ ਵਧੀਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਆ ਔਰ ਲੁੱਕ ਵਾਈਜ਼ ਦੇਖੋ ਕਿੰਨੀ ਸੋਹਣੀ ਲੱਗਦੀ ਆ। ਇਸ ਤਰ੍ਹਾਂ ਤੁਸੀਂ ਆਪਣੇ ਪਰਸ ਦੇ ਵਿੱਚ ਪਾ ਕੇ ਇਹਨੂੰ ਲਿਜਾ ਸਕਦੇ ਹੋ। ਉਸ ਤੋਂ ਬਾਅਦ ਚ ਆ ਗਿਆ ਜੀ ਆ ਮਾਈਕਰੋਫਾਈਬਰ। ਇਹ ਆਮ ਤੌਰ ਤੇ ਤੁਹਾਨੂੰ ਆਨਲਾਈਨ ਦੇਖਣ ਨੂੰ ਮਿਲਦਾ, ਆਮ ਦੁਕਾਨ ਤੋਂ ਨਹੀਂ ਮਿਲਦਾ। ਇਹਨੂੰ ਜਿੰਨਾ ਮਰਜ਼ੀ ਲੰਬਾ ਕਰ ਲਓ, ਹੁਣ ਗਰਮੀਆਂ ਦਾ ਮੌਸਮ ਆ, ਇਸ ਤੋਂ ਬਾਅਦ ਦੇ ਵਿੱਚ ਸਫਾਈਆਂ ਸ਼ੁਰੂ ਹੋਣੀਆਂ ਨੇ। ਲਓ ਇਹ ਘੱਟੋ ਘੱਟ ਅੱਠ ਦਸ ਫੁੱਟ ਦਾ ਤਾਂ ਏਕੜ ਖਿੱਚ ਕੇ ਹੀ ਬਣ ਗਿਆ। ਉੱਪਰ ਤੱਕ ਦਿਖਾ ਦਿਓ ਜੀ ਇਹਨੂੰ। ਦੇਖੋ, ਜਿੰਨੀ ਮਰਜ਼ੀ ਤੁਸੀਂ ਬੈਠੇ, ਜਿੱਥੇ ਮਰਜ਼ੀ, ਛੱਤ, ਪੱਖੇ, ਜੋ ਮਰਜ਼ੀ ਇਹਦੇ ਨਾਲ ਸਾਫ਼ ਕਰ ਸਕਦੇ ਹੋ। ਫੋਲਡੇਬਲ ਆ। ਇਹਨੂੰ ਨਾਲ ਦੀ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਇਕੱਠਾ ਕਰ ਦਿਓ। ਇਕੱਠਾ ਕਰਕੇ ਇਹਨੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਆ ਜਾਣਾ ਹੈ। ਤੀਸਰਾ, ਤੁਹਾਡੀ ਕਿਚਨ ਦੀ ਸ਼ਾਨ, ਡਾਈਨਿੰਗ ਟੇਬਲ ਦੀ ਸ਼ਾਨ ਇੱਕ ਆਈਟਮ ਆਈ ਆ। ਇਹਦੇ ਵਿੱਚ ਤੁਸੀਂ ਆਪਣਾ ਫਰੂਟ, ਵੈਜੀਟੇਬਲ ਵਗੈਰਾ ਟੇਬਲ ਦੇ ਉੱਤੇ ਰੱਖ ਸਕਦੇ ਹੋ ਆਰਾਮ ਦੇ ਨਾਲ। ਇਹਨੂੰ ਜਿੱਦਾਂ ਮਰਜ਼ੀ ਘੁਮਾ ਲਓ। ਆ ਦੇਖੋ ਤੁਸੀਂ, ਇਹ ਤੁਹਾਡੀ ਡਾਈਨਿੰਗ ਟੇਬਲ ਦੀ ਸ਼ਾਨ ਹੈ ਜੀ ਇਹ। ਉਸ ਤੋਂ ਬਾਅਦ ਦੇ ਵਿੱਚ ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਛੋਟੇ ਛੋਟੇ ਬੱਚਿਆਂ ਵਾਸਤੇ ਦੇਖੋ, ਬਹੁਤ ਹੀ ਪਿਆਰਾ ਔਰ ਬਹੁਤ ਸੌਫਟ ਇਹ ਬੈਗ ਆਏ ਨੇ ਸਾਡੇ ਕੋਲੇ। ਤੁਹਾਡੇ ਬੱਚੇ ਚਾਅ ਚਾਅ ਦੇ ਨਾਲ, ਇਹ ਬੈਗ ਦੇ ਚਾਅ ਦੇ ਨਾਲ ਸਕੂਲ ਨੂੰ ਭੱਜ ਕੇ ਜਾਣਗੇ। ਜੇ ਤੁਹਾਡੇ ਬੱਚੇ ਸਕੂਲ ਜਾਣ ਲੱਗੇ ਰੋਂਦੇ ਨੇ ਤਾਂ ਤੁਸੀਂ ਇੱਕ ਸੌ ਨੜਿੰਨਵੇਂ ਸਟੋਰ ਤੋਂ ਇਹ ਬੈਗ ਖਰੀਦ ਕੇ ਦੇ ਦਿਓ। ਮੈਂ ਵਾਅਦਾ ਕਰਦਾ ਕਿ ਤੁਹਾਡੇ ਬੱਚੇ ਖੁਸ਼ੀ-ਖੁਸ਼ੀ ਦੇ ਨਾਲ ਇਹ ਬੈਗ ਪਾ ਕੇ ਸਕੂਲ ਨੂੰ ਜਾਣਗੇ। ਸੋ ਦੋਸਤੋ, ਅੱਜ ਵੀ ਆਈਟਮਾਂ ਸਾਡੇ ਕੋਲ ਹਲੇ ਬਹੁਤ ਨੇ, ਸੋ ਅਸੀਂ ਸਾਰੀਆਂ ਆਈਟਮਾਂ ਨਹੀਂ ਦਿਖਾ ਸਕਦੇ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਇਸ ਕਰਕੇ ਅਸੀਂ ਅੱਜ ਤੁਹਾਨੂੰ ਇੰਨੀਆਂ ਕੁ ਆਈਟਮਾਂ ਦਿਖਾਉਂਦੇ ਆ। ਇੱਕ ਮਿੰਟ, ਮੈਂ ਤੁਹਾਨੂੰ ਬਾਕੀ ਦੀਆਂ ਆਈਟਮਾਂ ਜਿਹੜੀਆਂ ਨੇ ਉਹ ਅਸੀਂ ਵੈਸੇ ਦਿਖਾ ਦਿੰਦੇ ਆ। ਆਈਟਮਾਂ ਤੁਸੀਂ ਦੇਖ ਸਕਦੇ ਹੋ, ਆਈਟਮਾਂ ਬਹੁਤ ਜ਼ਿਆਦਾ ਨੇ ਸਾਡੇ ਕੋਲ। ਇਹਨੂੰ ਆਪਾਂ ਅਗਰ ਆਪਾਂ ਇੱਕ ਇੱਕ ਇਹਦੀ ਵੀਡੀਓ ਬਣਾਉਣ ਲੱਗੇ ਤਾਂ ਬਹੁਤ ਜ਼ਿਆਦਾ ਜਿਹੜਾ ਟਾਈਮ ਇਹਨੂੰ ਲੱਗ ਜਾਣਾ ਆ, ਔਰ ਰੇਟ ਬਹੁਤ ਜ਼ਿਆਦਾ ਘੱਟ ਨੇ ਜੀ ਸਾਡੇ ਕੋਲ ਇੱਥੇ। ਆ ਦੇਖੋ, ਇੱਕ ਆਹ ਵੀ ਆਈਟਮ ਪਈ ਆ, ਇਹਦੇ ਬਾਰੇ ਵੀ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਪੂਰਾ ਸੈੱਟ ਆ ਇਹ, ਤੁਸੀਂ ਨਿਗਾਹ ਮਾਰ ਸਕਦੇ ਹੋ। ਸਾਰੀਆਂ ਆਈਟਮਾਂ ਬਹੁਤ ਘੱਟ ਰੇਟ ਦੇ ਉੱਤੇ, ਇੱਕ ਸੌ ਨੜਿੰਨਵੇਂ ਸਟੋਰ, ਬੋਪਾਰਾਏ ਰੋਡ। ਇੱਕ ਆਹ ਨਵੀਂ ਆਈਟਮ ਆਈ ਹੈ ਜੀ ਸਾਡੇ ਕੋਲ, ਮਸਾਲਾ ਬਾਕਸ। ਇਹਦੇ ਵਿੱਚ ਜਿੰਨੇ ਕਿਸਮ ਦੇ ਮਰਜ਼ੀ ਤੁਸੀਂ ਮਸਾਲੇ ਪਾ ਕੇ, ਘੁੰਮਦਾ ਜੀ ਇਹ ਜਿੱਧਰ ਨੂੰ ਮਰਜ਼ੀ, ਇਹਦੇ ਵਿੱਚੋਂ ਮਸਾਲੇ ਵਗੈਰਾ ਚੱਕ ਸਕਦੇ ਹੋ। ਔਰ ਇਹ ਚੀਜ਼ਾਂ ਪਈਆਂ ਹੀ ਬਹੁਤ ਸੋਹਣੀਆਂ ਲੱਗਦੀਆਂ ਨੇ। ਫਲਾਵਰ ਪੌਟ ਵਗੈਰਾ, ਮਤਲਬ ਕੀ ਕੀ ਮੈਂ ਇਸ ਵੀਡੀਓ ਦੇ ਵਿੱਚ ਬੋਲ ਕੇ ਤੁਹਾਨੂੰ ਦੱਸ ਨਹੀਂ ਸਕਦਾ ਜਿੰਨੀਆਂ ਸਾਡੇ ਕੋਲ ਆਈਟਮਾਂ ਨੇ। ਸੋ ਦੋਸਤੋ, ਦੁਬਾਰਾ ਫੇਰ ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਆਈਟਮਾਂ ਦੇ ਨਾਲ। ਜੇ ਤੁਸੀਂ ਆਪਣੀ ਬੱਚਤ ਦਾ A T M ਖੋਲ੍ਹਣਾ ਚਾਹੁੰਦੇ ਹੋ ਤਾਂ ਹੁਣੇ ਇੱਕ ਸੌ ਨੜਿੰਨਵੇਂ ਸਟੋਰ ਦੇ ਉੱਤੇ ਪਹੁੰਚ ਜਾਓ, ਤੁਹਾਡਾ ਇੰਤਜ਼ਾਰ ਹੋ ਰਿਹਾ। ਤੁਹਾਡੀ ਬੱਚਤ ਕਰਨ ਦਾ ਜੋ ਠੇਕਾ ਸਮਝ ਲਓ ਉਹ ਅਸੀਂ ਲਿਆ ਹੋਇਆ, ਤੁਹਾਡੀ ਬੱਚਤ ਅਸੀਂ ਹਰ ਹਾਲਤ ਦੇ ਵਿੱਚ ਕਰਕੇ ਹੀ ਰਹਿਣਾ ਹੈ। ਸੋ ਦੋਸਤੋ, ਇੱਕ ਵਾਰ ਬਹੁਤ ਧੰਨਵਾਦ ਤੁਹਾਡਾ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਲਾਈਕ ਕਰ ਦਿਓ। ਬਹੁਤ ਧੰਨਵਾਦ ਜੀ।